ਇਸ ਲਈ ਪਰਮਾਤਮਾ ਪ੍ਰਭੂ, ਉਹਦੀ ਰਹਿਮਤ ਹੈ। ਪਰ ਜੇ ਹੁਣ ਤੁਸੀਂ ਕਹੋ ਜੀ ਅੱਛਾ, ਉਹਦੀ ਰਹਿਮਤ ਦਿਖਾਓ, ਜੇ ਤੁਸੀਂ ਮੰਨਦੇ ਹੋ ਉਹਦੀ ਰਹਿਮਤ ਹੈ ਤਾਂ ਦਿਖਾਓ। ਤਾਂ ਇਸੇ ਤਰ੍ਹਾਂ ਇੱਥੇ ਇੱਕ ਛੋਟਾ ਜਿਹਾ ਜਵਾਬ ਦੇਣਾ ਚਾਹਾਂਗੇ ਕਿ ਕਹਿੰਦੇ ਆ ਐਡੀਸਨ, ਥਾਮਸ ਐਡੀਸਨ ਬੈਠੇ ਹੋਏ ਸੀ, ਤਾਂ ਇੱਕ ਔਰਤ ਉਹਨਾਂ ਕੋਲ ਆਈ। ਜਦੋਂ ਔਰਤ ਆਈ, ਕਿਉਂਕਿ ਉਹ ਇੱਕ ਕਾਲਜ 'ਚ ਗਏ ਸੀ ਉਹਨਾਂ ਨੂੰ ਬਿਜਲੀ ਬਾਰੇ ਸਮਝਾਉਣ, ਗਿਆਨ ਦੇਣ ਵਾਸਤੇ, ਉਹਨਾਂ ਲੈਕਚਰ ਦੇਣਾ ਸੀ ਉੱਥੇ ਆਪਣੀ ਥਿਉਰੀ ਤੇ। ਲੈਕਚਰ ਤੋਂ ਬਾਅਦ ਬੈਠੇ ਹੋਏ ਸੀ, ਔਰਤ ਆਈ ਜੋ ਉਸ ਕਾਲਜ ਦੀ ਪ੍ਰੋਫੈਸਰ ਸੀ। ਉਹ ਆ ਕੇ ਕਹਿਣ ਲੱਗੀ ਕਿ ਮੈਨੂੰ ਇਹ ਬਿਜਲੀ ਬਾਰੇ ਦੱਸੋ, ਇਹ ਹੈ ਕੀ? ਤਾਂ ਉਸ ਲਈ ਐਡੀਸਨ ਨੇ ਹੱਸ ਕੇ ਕਿਹਾ, ਕਹਿੰਦੇ ਦੇਖ, ਮੈਂ ਤੈਨੂੰ ਇਹਦੇ ਉਪਯੋਗ ਬਾਰੇ ਦੱਸ ਸਕਦਾ ਹਾਂ ਕਿ ਇਹਦਾ ਉਪਯੋਗ ਤੂੰ ਕਿੱਦਾਂ ਕਿੱਦਾਂ ਕਰ ਸਕਦੀ ਹੈ, ਇਹ ਤੋਂ ਅਸੀਂ ਕੀ ਕੀ ਫਾਇਦਾ ਲੈ ਸਕਦੇ ਹਾਂ, ਇਹਦਾ ਕੀ ਕੀ ਨੁਕਸਾਨ ਹੋ ਸਕਦਾ ਹੈ, ਉਹਦੇ ਬਾਰੇ ਤਾਂ ਮੈਂ ਤੈਨੂੰ ਦੱਸ ਸਕਦਾ, ਪਰ ਜੇ ਤੂੰ ਕਵੇ ਬਿਜਲੀ ਬਾਰੇ ਦੱਸੋ, ਤਾਂ ਬਿਜਲੀ ਬਾਰੇ ਮੈਂ ਤੈਨੂੰ ਕੁਝ ਵੀ ਸਮਝਾ ਨਹੀਂ ਸਕਦਾ, ਕਿਉਂਕਿ ਸ਼ਬਦਾਂ ਤੋਂ ਬਾਹਰ ਦੀ ਗੱਲ ਹੈ। ਸ਼ਕਤੀ ਤਾਂ ਹੈ ਜਿਹਨੂੰ ਅਸੀਂ ਜਾਣਦੇ ਹਾਂ ਕਿ ਹੈ, ਪਰ ਇਹਦੇ ਬਾਰੇ ਸਮਝਾਉਣਾ ਬੜਾ ਔਖਾ ਹੈ। ਇਹੀ ਤਾਂ ਪਰਮਾਤਮਾ ਹੈ। ਜੇ ਛੋਟੀ ਜਿਹੀ ਬਿਜਲੀ ਬਾਰੇ ਨਹੀਂ ਅਸੀਂ ਦੱਸ ਸਕਦੇ, ਤਾਂ ਐਡੇ ਵੱਡੇ ਪਰਮਾਤਮਾ ਬਾਰੇ ਕਿੱਦਾਂ ਦੱਸ ਸਕਦੇ ਹਾਂ? ਉਹਦੀ ਰਹਿਮਤ ਦਾ ਉਪਯੋਗ ਕਿੱਦਾਂ ਕੀਤਾ ਜਾਵੇ, ਉਹਦੀ ਰਹਿਮਤ ਨੂੰ ਆਪਣੇ ਕੰਮ 'ਚ ਕਿੱਦਾਂ ਲਿਆਇਆ ਜਾਵੇ, ਉਹਦੀ ਰਹਿਮਤ ਨਾਲ ਆਪਣੀਆਂ ਬਿਗੜੀਆਂ ਕਿੱਦਾਂ ਬਣਾਈਆਂ ਜਾਣ, ਉਹਦੀ ਰਹਿਮਤ ਨਾਲ ਆਪਣੇ ਦੁੱਖ ਕਿੱਦਾਂ ਦੂਰ ਕੀਤੇ ਜਾਣ, ਉਹਦੀ ਰਹਿਮਤ ਨਾਲ ਖੁਸ਼ੀਆਂ ਤੱਕ ਕਿੱਦਾਂ ਪਹੁੰਚਿਆ ਜਾਵੇ, ਇਹਦੇ ਬਾਰੇ ਸਮਝਾਇਆ ਜਾ ਸਕਦਾ ਹੈ, ਪਰ ਉਹ ਕੀ ਹੈ, ਉਹਨੂੰ ਸਮਝਾਉਣਾ ਬੜਾ ਔਖਾ ਹੈ। ਉਮੀਦ ਹੈ ਕਿ ਹੁਣ ਸਮਝ ਆ ਗਈ ਤੁਹਾਨੂੰ ਕਿ ਪਰਮਾਤਮਾ ਕੀ ਹੈ। ਉਹਦੀ ਰਹਿਮਤ ਦਾ ਇਸਤੇਮਾਲ ਤੁਸੀਂ ਕਰ ਸਕਦੇ ਹੋ। ਤੁਹਾਡੇ ਜੀਵਨ 'ਚ ਕੋਈ ਪਰੇਸ਼ਾਨੀ ਹੈ, ਉਹਦੀ ਰਹਿਮਤ ਉਹ ਪਰੇਸ਼ਾਨੀ ਦੂਰ ਕਰ ਸਕਦੀ ਹੈ। ਜਿੱਦਾਂ ਬੰਦਾ ਕਹੇ ਮੇਰੇ ਰਸਤੇ 'ਚ ਆਹ ਰੁਕਾਵਟ ਹੈ, ਤਾਂ ਤੁਸੀਂ ਬਿਜਲੀ ਦਾ ਝਟਕਾ ਦੇ ਕੇ ਰੁਕਾਵਟ ਨੂੰ ਹਟਾ ਸਕਦੇ ਹੋ। ਕਈ ਵਾਰ ਹੁੰਦੇ ਨਾ ਕਿ ਬੰਦਾ ਕਰੰਟ ਦੇ ਕੇ ਹੀ ਬੜੇ ਬੜੇ ਪੱਥਰ ਤੋੜ ਦਿੰਦਾ ਹੈ, ਕਿਉਂਕਿ ਬਿਜਲੀ ਦੇ ਝਟਕੇ ਨਾਲ ਹੀ ਹੋ ਜਾਂਦਾ ਹੈ। ਕਈ ਵਾਰ ਬੱਲਬ ਫਟ ਜਾਂਦੇ ਕਿ ਨਹੀਂ? ਜਦੋਂ ਜ਼ਿਆਦਾ ਵੋਲਟੇਜ ਹੋ ਜਾਵੇ, ਜ਼ਿਆਦਾ ਲਾਈਟ ਆਏ, ਪਟਾਕਾ ਪੈ ਜਾਂਦਾ ਬੱਲਬ ਦਾ। ਹਾਲਾਂਕਿ ਬੰਦਾ ਕਹਿੰਦਾ ਇੰਨੇ ਸਾਲਾਂ ਤੋਂ ਤਾਂ ਚੱਲ ਰਿਹਾ ਸੀ, ਹੁਣ ਕਿਉਂ? ਕਿਉਂਕਿ ਵੋਲਟੇਜ ਵਧੀ ਤਾਂ ਉਹਨਾਂ ਬੱਲਬ ਹੀ ਤੋੜ ਦਿੱਤਾ। ਯਾਨੀ ਕਹਿਣ ਦਾ ਮਤਲਬ, ਇਸੇ ਤਰ੍ਹਾਂ ਸਾਡੇ ਜੀਵਨ 'ਚ ਵੀ ਪਰਮਾਤਮਾ ਹੈ, ਪਰ ਅਗਰ ਸਾਡੇ ਜੀਵਨ 'ਚ ਪਰੇਸ਼ਾਨੀਆਂ ਹੈ, ਤਕਲੀਫਾਂ, ਦੁੱਖ ਹੈ, ਰੁਕਾਵਟਾਂ ਹੈ, ਤੇ ਅਸੀਂ ਆਪਣੇ ਅੰਦਰਲੇ ਪਰਮਾਤਮਾ ਦੀ ਐਨਰਜੀ ਨੂੰ ਇੰਨਾ ਵਧਾ ਸਕਦੇ ਹਾਂ ਕਿ ਸਾਡੇ ਅੰਦਰਲੀਆਂ ਉਹ ਸਾਰੀਆਂ ਰੁਕਾਵਟਾਂ ਬੱਲਬ ਦੀ ਤਰ੍ਹਾਂ ਪਟਾਕਾ ਹੋ ਜਾਵੇ, ਯਾਨੀ ਦੂਰ ਹੋ ਜਾਣ। ਧਿਆਨ ਦੇ ਜ਼ਰੀਏ, ਯੁਕਤੀ ਦੇ ਜ਼ਰੀਏ, ਸੰਤਾਂ ਦੀ ਵਿਧੀ ਦੇ ਜ਼ਰੀਏ ਤੁਸੀਂ ਆਪਣੇ ਅੰਦਰ ਜਾ ਕੇ ਆਪਣੇ ਅੰਦਰਲੇ ਉਹ ਬਟਨ ਨੂੰ ਜਾਣ ਸਕਦੇ ਹੋ, ਕਿੱਦਾਂ ਘੁਮਾ ਕੇ ਮੈਂ ਆਪਣੇ ਪ੍ਰਭੂ ਦੀ ਐਨਰਜੀ ਨੂੰ ਵਧਾਉਣਾ ਹੈ ਤਾਂ ਕਿੱਦਾਂ ਇਹਨੂੰ ਕੰਟਰੋਲ 'ਚ ਕਰਨਾ ਹੈ। ਇਹ ਸਭ ਕੁਝ ਤੁਹਾਡੇ ਅੰਦਰ ਹੀ ਹੈ, ਇਹਨੂੰ ਸਮਝਿਆ ਜਾ ਸਕਦਾ ਹੈ। ਪਰ ਪਰਮਾਤਮਾ ਕੀ ਹੈ, ਉਹਨੂੰ ਸਮਝਣਾ ਔਖਾ ਹੈ, ਪਰ ਉਹਦੀ ਤਾਕਤ ਨੂੰ ਅਸੀਂ ਸਮਝ ਵੀ ਸਕਦੇ ਹਾਂ, ਇਸਤੇਮਾਲ 'ਚ ਲਿਆ ਵੀ ਸਕਦੇ ਹਾਂ। ਇਸ ਲਈ जो तू चाहे हर की कृपा, मन विषयों से मोड़, कहे कबीर सतसंग में आके चित्त सिमरन से जोड़। ਜੇ ਹਰੀ ਦੀ ਕਿਰਪਾ ਚਾਹੀਦੀ ਹੈ ਤਾਂ ਸੰਤਾਂ ਦੀ ਸੰਗਤ 'ਚ ਬੈਠੋ, ਯੁਕਤੀ ਲਓ ਸੰਤਾਂ ਫਕੀਰਾਂ ਕੋਲੋਂ, ਸਿਮਰਨ ਦੇ ਨਾਲ ਮਨ ਜੋੜੀਏ ਤਾਂ ਕਿ ਅਸੀਂ ਉਹਦੀ ਕਿਰਪਾ ਨੂੰ ਪ੍ਰਾਪਤ ਕਰ ਸਕੀਏ।